ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਨਿਧੀ ਸ਼ਾਹ। ਅੱਜ ਗੱਲ ਕਰਾਂਗੇ ਪੰਜਾਬ ਦੇ ਵਿੱਚ ਆਏ ਦਿਨ ਹੋ ਰਹੇ ਸੜਕ ਹਾਦਸਿਆਂ ਦੇ ਬਾਰੇ। ਸੜਕ ਹਾਦਸੇ ਆਏ ਦਿਨ ਸਾਹਮਣੇ ਆਉਂਦੇ ਰਹਿੰਦੇ ਹਨ। ਵਿਸਤਾਰ ਦੇ ਰੂਪ ਵਿੱਚ ਅੱਜ ਜਾਣਕਾਰੀ ਮੇਰੇ ਨਾਲ ਮੇਰੇ ਸਹਿਯੋਗੀ ਪੁਸ਼ਪਾ ਮੌਰਿਆ ਮੌਜੂਦ ਨੇ, ਉਹ ਦੇਣਗੇ। ਅੱਜ ਜਿਹੜਾ ਹਾਦਸਾ ਸਾਹਮਣੇ ਆਇਆ ਉਹ ਖੰਨਾ ਤੋਂ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਟਿੱਪਰ ਗੱਡੀ ਹੈ ਉਹ ਨਹਿਰ 'ਚ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਛੇ ਲੋਕਾਂ ਦੀ ਮੌਤ ਦੀ ਖਬਰ ਆਈ ਹੈ। ਹਾਲੇ ਤੱਕ ਛੇ ਲੋਕਾਂ ਦੀ ਮੌਤ ਜਿਹੜੀ ਹੈ ਪੁਸ਼ਟੀ ਕਰ ਦਿੱਤੀ ਗਈ ਹੈ। ਅੱਗੇ ਵੀ ਲੋਕਾਂ ਦੀ ਤਲਾਸ਼ ਜਿਹੜੀ ਹੈ ਉਹ ਜਾਰੀ ਹੈ। ਤਿੰਨ ਲੋਕ ਲਾਪਤਾ ਦੱਸੇ ਜਾ ਰਹੇ ਨੇ। ਕੀ ਪੂਰਾ ਹਾਦਸਾ ਹੈ, ਕਿੱਦਾਂ ਹੋਇਆ ਇਹ ਹਾਦਸਾ?
ਤਾਂ ਦਰਸ਼ਕਾਂ ਨੂੰ ਦੱਸ ਦਈਏ ਕਿ ਆ ਜਿਹੜੀ ਸਵਾਰੀਆਂ ਨੇ, ਇਹ ਪਹਿਲੀ ਗੱਲ ਤਾਂ ਇਹ ਹੈ ਕਿ ਪਿਕਅਪ ਗੱਡੀ ਜਿਹੜੀ ਹੈ ਉਸ ਦੇ ਵਿੱਚ ਸਵਾਰ ਹੋ ਕੇ ਛੱਬੀ ਤੋਂ ਸਤਾਈ ਲੋਕ ਇੱਕ ਪਿਕਅਪ ਗੱਡੀ ਦੇ ਵਿੱਚ ਬੈਠ ਜਾਂਦੇ ਨੇ ਤੇ ਨੈਣਾ ਦੇਵੀ ਦਰਸ਼ਨ ਕਰਨ ਦੇ ਲਈ ਜਾ ਰਹੇ ਹੁੰਦੇ ਨੇ। ਉਸੇ ਵੇਲੇ ਹਾਦਸਾ ਵਾਪਰ ਜਾਂਦਾ ਹੈ, ਗੱਡੀ ਜਿਹੜੀ ਹੈ ਉਹ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ ਤੇ ਇਸ ਦੇ ਵਿੱਚ ਬੱਚੇ ਵੀ ਸਵਾਰ ਸੀਗੇ, ਬਜ਼ੁਰਗ ਵੀ ਸਵਾਰ ਸੀਗੇ, ਨੌਜਵਾਨ ਲੋਕੀ ਵੀ ਸੀਗੇ। ਪਰ ਇਸ ਦੇ ਵਿੱਚ ਲਾਪਰਵਾਹੀ ਸਾਹਮਣੇ ਆ ਰਹੀ ਇੱਕ ਤਰੀਕੇ ਦੇ ਨਾਲ। ਪਹਿਲਾਂ ਅਪਡੇਟ ਦੇ ਦਿੰਦੇ ਹਾਂ, ਛੇ ਲੋਕਾਂ ਦੀ ਮੌਤ ਹੋ ਗਈ ਹੈ ਜਿਸ ਦੇ ਵਿੱਚ ਬੱਚੇ ਵੀ ਸ਼ਾਮਿਲ ਨੇ ਤੇ ਬਾਕੀ ਲੋਕਾਂ ਦੀ ਭਾਲ ਜਾਰੀ ਹੈ। ਤੇਰਾਂ ਚੌਦਾਂ ਲੋਕਾਂ ਨੂੰ ਬਚਾਇਆ ਜਾ ਬਚਾਇਆ ਗਿਆ ਇਸ ਦੇ ਵਿੱਚ ਤੇ ਹਸਪੀਟਲ ਦੇ ਵਿੱਚ ਐਡਮਿਟ ਕਰਵਾ ਦਿੱਤਾ ਗਿਆ, ਕਿਉਂਕਿ ਪਾਣੀ ਦੇ ਵਿੱਚ ਉਹਨਾਂ ਦਾ ਜਿਹੜੇ ਗੱਡੀ ਡਿੱਗ ਗਈ ਸੀਗੀ ਤੇ ਪਾਣੀ ਦੇ ਵਿੱਚ ਉਹਨਾਂ ਦਾ ਥੋੜਾ ਬੁਰਾ ਹਾਲ ਹੋ ਗਿਆ, ਇਸ ਕਰਕੇ ਉਹਨਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਹੈ। ਤੇ ਇਹ ਲਾਪਰਵਾਹੀ ਸਾਹਮਣੇ ਆਈ ਹੈ ਕਿਉਂਕਿ ਪਿੰਡਾਂ ਦੇ ਵਿੱਚ ਲੋਕੀ ਆਮ ਕਰਕੇ ਇੱਦਾਂ ਦੀ ਪਿਕਅਪ ਗੱਡੀ ਦੇ ਵਿੱਚ ਸਵਾਰ ਹੋ ਜਾਂਦੇ ਨੇ, ਆਸੇ-ਪਾਸੇ ਦੇ ਲੋਕੀ ਪਲੈਨਿੰਗ ਕਰ ਲੈਂਦੇ ਨੇ ਤੇ ਪ੍ਰੋਪਰ ਜਿਹੜੀ ਗੱਡੀ ਜੋ ਕਿ ਪਹਾੜਾਂ ਦੇ ਵਿੱਚ ਜਾ ਸਕਦੀ ਹੈ ਉਸ ਗੱਡੀ ਦਾ ਇਸ ਦੇ ਵਿੱਚ ਇਸਤੇਮਾਲ ਨਹੀਂ ਕੀਤਾ ਗਿਆ। ਇੱਕ ਪਿਕਅਪ ਗੱਡੀ ਜੋ ਕਿ ਉੱਪਰੋਂ ਓਪਨ ਹੁੰਦੀ ਹੈ ਤੇ ਉਸ ਨੂੰ ਪਹਾੜਾਂ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਇਹ ਪੁਲਿਸ ਹਜੇ ਤਫਤੀਸ਼ ਕਰ ਰਹੀ ਹੈ ਕਿ ਐਕਸੀਡੈਂਟ ਇਹ ਕਿਵੇਂ ਹੋਇਆ, ਕਿਵੇਂ ਅਚਾਨਕ ਪਾਣੀ ਦੇ ਵਿੱਚ ਗੱਡੀ ਡਿੱਗ ਜਾਂਦੀ ਹੈ, ਕਿਉਂਕਿ ਜਿਸ ਪਾਸੇ ਤੋਂ ਗੱਡੀ ਆ ਰਹੀ ਸੀ ਉਸ ਪਾਸੇ ਐਕਸੀਡੈਂਟ ਨਾ ਹੋ ਕੇ ਦੂਸਰੇ ਪਾਸੇ ਗੱਡੀ ਜਿਹੜੀ ਹੈ ਨਹਿਰ ਦੇ ਵਿੱਚ ਡਿੱਗੀ ਹੈ। ਤੇ ਪੁਲਿਸ ਇਹ ਖਦਸ਼ਾ ਜਤਾ ਰਹੀ ਹੈ ਕਿ ਸ਼ਾਇਦ ਕਿਸੇ ਟਰੱਕ ਨੇ ਜਾਂ ਕਿਸੇ ਹੈਵੀ ਵਹੀਕਲ ਨੇ ਉਸ ਨੂੰ ਧੱਕਾ ਮਾਰਿਆ ਹੋਵੇਗਾ, ਇੱਕ ਤਰੀਕੇ ਦੇ ਨਾਲ ਦੋਨਾਂ ਦੀ ਟੱਕਰ ਹੋਈ ਹੋਵੇਗੀ, ਪਿੱਛੋਂ ਦੀ ਟੱਕਰ ਹੋਈ ਹੋਵੇਗੀ, ਇਸ ਕਰਕੇ ਗੱਡੀ ਜਿਹੜੀ ਹੈ ਉਹ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ ਤੇ ਛੱਬੀ ਤੋਂ ਸਤਾਈ ਲੋਕ ਇਸ ਦਾ ਸ਼ਿਕਾਰ ਹੋ ਜਾਂਦੇ ਨੇ। ਹਾਲਾਂਕਿ ਛੇ ਲੋਕਾਂ ਦੀ ਇਸ ਦੇ ਵਿੱਚ ਮੌਤ ਹੋ ਚੁੱਕੀ ਹੈ ਤੇ ਬਾਕੀ ਜਿਹੜੇ ਲੋਕ ਨੇ ਕੁਝ ਨਾਲ ਲਾਪਤਾ ਵੀ ਦੱਸੇ ਜਾ ਰਹੇ ਨੇ ਤੇ ਕੁਝ ਲੋਕੀ ਜਿਹੜੇ ਨੇ ਹਸਪੀਟਲ ਦੇ ਵਿੱਚ ਐਡਮਿਟ ਕਰਵਾ ਦਿੱਤੇ ਗਏ ਨੇ। ਜਿਹੜੇ ਆਸੇ-ਪਾਸੇ ਲੋਕ ਮੌਜੂਦ ਸੀਗੇ ਉਹਨਾਂ ਨੇ ਰੈਸਕਿਊ ਜ਼ਿਆਦਾਤਰ ਇਸ ਦੇ ਵਿੱਚ ਕੀਤਾ ਹੈ, ਉਹਨਾਂ ਦੀ ਹੈਲਪ ਦੇ ਨਾਲ ਹੀ ਇਹ ਲੋਕੀ ਜਿਹੜੇ ਨੇ ਬਾਹਰ ਕੱਢੇ ਜਾ ਚੁੱਕੇ ਨੇ।
ਸਥਾਨਕ ਲੋਕਾਂ ਦੀ ਮਦਦ ਦੇ ਨਾਲ ਰੈਸਕਿਊ ਆਪਰੇਸ਼ਨ ਹਜੇ ਵੀ ਜਾਰੀ ਹੈ, ਹਜੇ ਵੀ ਭਾਲ ਜਿਹੜੀ ਹੈ ਲੋਕਾਂ ਦੀ ਉਹ ਜਾਰੀ ਹੈ। ਕਿਹਾ ਜਾ ਰਿਹਾ ਹੈ ਕਿ ਤਿੰਨ ਲੋਕ ਜਿਹੜੇ ਨੇ ਹੁਣ ਵੀ ਲਾਪਤਾ ਲਾਪਤਾ ਨੇ। ਹੁਣ ਰੈਸਕਿਊ ਆਪਰੇਸ਼ਨ ਜਾਰੀ ਹੈ। ਜਿਹੜੇ ਵੀ ਬਿਆਨ ਹੁਣ ਤੱਕ ਸਾਹਮਣੇ ਆਏ ਨੇ ਉਹ ਵੀ ਤੁਹਾਨੂੰ ਸੁਣਾ ਦੇਵਾਂਗੇ। ਅੱਗੇ ਜਾਣਕਾਰੀ ਲੈਂਦੇ ਹਾਂ ਮੈਮ ਤੋਂ ਕਿ ਅੱਜ ਕੱਲ ਜਿਹੜੇ ਹਾਦਸੇ, ਸੜਕ ਹਾਦਸੇ, ਨਹਿਰ 'ਚ ਡਿੱਗਣ ਦੇ ਹਾਦਸੇ ਆ ਰਹੇ ਨੇ, ਇਸ ਤੋਂ ਬਾਅਦ ਵੀ ਸਰਕਾਰ ਦੇ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ?
ਹੂੰ
ਕਿਉਂਕਿ ਮੈਨੂੰ ਲੱਗਦਾ ਜੇ ਟਿੱਪਰ ਨਹਿਰ 'ਚ ਡਿੱਗੀ ਹੈ, ਆਸੇ-ਪਾਸੇ ਕੀ ਕੋਈ ਰੇਲਿੰਗ ਨਹੀਂ ਸੀ, ਇਦਾਂ ਦੀ ਮਜ਼ਬੂਤ ਰੇਲਿੰਗ ਨਹੀਂ ਸੀ ਜਿਸ ਕਰਕੇ ਟਿੱਪਰ ਨਹਿਰ 'ਚ ਡਿੱਗੀ?
ਪਿੰਡਾਂ ਦੇ ਵਿੱਚ ਨਿਧੀ ਲੋਕੀ ਜਿਹੜੇ ਨੇ ਕਈ ਵਾਰ ਨਹਿਰਾਂ ਦਾ ਪਾਣੀ ਇਸਤੇਮਾਲ ਕਰਦੇ ਨੇ ਤੇ ਕਈ ਵਾਰ ਖੇਤਾਂ ਵੱਲ ਨੂੰ ਜੋ ਕੀ ਹੈ ਰਸਤਾ ਜਾ ਰਿਹਾ ਹੁੰਦਾ ਹੈ, ਉੱਥੇ ਕਈ ਵਾਰ ਰੇਲਿੰਗਸ ਵਗੈਰਾ ਨਹੀਂ ਲੱਗੀਆਂ ਹੁੰਦੀਆਂ। ਕਈ ਵਾਰ ਇੱਦਾਂ ਦੇ ਮੋੜ ਹੁੰਦੇ ਨੇ ਜਿੱਥੇ ਕਿ ਅਚਾਨਕ ਜੇਕਰ ਕੋਈ ਕੱਟ ਲਵੇ ਤੇ ਹਾਦਸਾ ਵਾਪਰਨ ਦੀ ਉੱਥੇ ਜ਼ਿਆਦਾ ਚਾਂਸਸ ਹੁੰਦੇ ਨੇ। ਹਾਲਾਂਕਿ ਇਹ ਲਾਪਰਵਾਹੀ ਵੀ ਕਹਿ ਸਕਦੇ ਹਾਂ ਕਿ ਉੱਥੇ ਧਿਆਨ ਨਹੀਂ ਰੱਖਿਆ ਗਿਆ, ਰੇਲਿੰਗ ਨਹੀਂ ਲਗਾਈ ਗਈ, ਕਿਉਂਕਿ ਨਹਿਰਾਂ ਦੇ ਕੰਢੇ ਜਿਹੜੇ ਨੇ ਅਕਸਰ ਦੇਖਿਆ ਜਾਂਦਾ ਹੈ ਕਿ ਬੱਚੇ ਸ਼ਰਾਰਤ ਕਰ ਰਹੇ ਹੁੰਦੇ ਨੇ, ਉਹ ਵੀ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਬਾਰਿਸ਼ ਦਾ ਮੌਸਮ ਚੱਲ ਰਿਹਾ ਹੈ, ਹੜ੍ਹ ਵਰਗੇ ਹਾਲਾਤ ਨੇ ਕਈ ਪਿੰਡਾਂ ਦੇ ਵਿੱਚ, ਉੱਥੇ ਵੀ ਲੋਕੀ ਜਿਹੜੇ ਨੇ ਲਾਪਰਵਾਹੀ ਕਰਦੇ ਨੇ, ਇਸ ਕਰਕੇ ਡੁੱਬ ਜਾਂਦੇ ਨੇ ਤੇ ਫਿਰ ਮੌਤ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਹੈ। ਤੇ ਇਹ ਲਾਪਰਵਾਹੀ ਕਹੀ ਜਾ ਸਕਦੀ ਹੈ ਕਿਉਂਕਿ ਕੋਈ ਰੇਲਿੰਗ ਉੱਥੇ ਦਿਖਾਈ ਨਹੀਂ ਦੇ ਰਹੀ। ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਦਿਖ ਰਿਹਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਰੇਲਿੰਗ ਨਹੀਂ ਲੱਗੀ ਹੋਈ। ਅਚਾਨਕ ਗੱਡੀ ਜੇਕਰ ਉਸ ਦੇ ਵਿੱਚ ਵੱਜਦੀ ਤੇ ਕੀ ਪਤਾ ਰੇਲਿੰਗ ਉਸ ਨੂੰ ਥੋੜ੍ਹਾ ਜਿਹਾ ਰੋਕ ਸਕਦੀ ਸੀਗੀ ਇਸ ਗੱਡੀ ਨੂੰ, ਪਰ ਕਿਉਂਕਿ ਕੋਈ ਰੇਲਿੰਗ ਨਹੀਂ ਸੀਗੀ, ਲਾਪਰਵਾਹੀ ਹੈ ਇੱਥੇ ਤੇ ਗੱਡੀ ਜਿਹੜੀ ਹੈ ਪਾਣੀ ਦੇ ਵਿੱਚ ਡਿੱਗ ਜਾਂਦੀ ਹੈ। ਹਾਲਾਂਕਿ ਲੋਕੀ ਕੀ ਕਹਿ ਰਹੇ ਨੇ, ਪੁਲਿਸ ਦਾ ਕੀ ਕੁਝ ਸਟੇਟਮੈਂਟ, ਇੱਕ ਵਾਰ ਤੁਹਾਨੂੰ ਸੁਣਵਾ ਦਿੰਦੇ ਹਾਂ।
ਬੜੀ ਮੰਦਭਾਗੀ ਘਟਨਾ ਵਾਪਰੀ ਆ। ਨੈਣਾ ਦੇਵੀ ਤੋਂ ਸੰਗਤ ਦਰਸ਼ਨ ਕਰਕੇ ਆ ਰਹੀ ਸੀ ਤੇ ਜਗੇੜੇ ਦੇ ਪੁਲ ਕੋਲ ਆ ਕੇ ਉਹਨਾਂ ਦਾ ਜਿਹੜਾ ਛੋਟਾ ਹਾਥੀ ਸੀ ਉਹ ਨਹਿਰ ਦੇ ਵਿੱਚ ਗਿਰ ਗਿਆ, ਜਿਹਦੇ ਵਿੱਚ ਤਕਰੀਬਨ ਚੌਵੀ ਪੱਚੀ ਸਵਾਰ ਸ਼ਾਮਲ ਸੀ ਤੇ ਉਹਨਾਂ ਦੇ ਵਿੱਚੋਂ ਤਕਰੀਬਨ ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ ਤੇ ਦੋ ਜਾਂ ਤਿੰਨ ਦੀ ਹਜੇ ਭਾਲ ਅਸੀਂ ਕਰ ਰਹੇ ਹਾਂ, ਤੇ ਜਿਨ੍ਹਾਂ ਵਿੱਚੋਂ ਤਕਰੀਬਨ ਜੋ ਹਜੇ ਤੱਕ ਸਾਹਮਣੇ ਆ ਰਿਹਾ ਡਾਟਾ ਕਿ ਚਾਰ ਜਣਿਆਂ ਦੀ ਡੈਥ ਹੋ ਗਈ ਹੈ, ਜਿਹਦੇ ਵਿੱਚ ਬੱਚੇ ਸੀ ਦੋ। ਪਰ ਬਹੁਤ ਮੰਦਭਾਗੀ ਇਹ ਘਟਨਾ ਵਾ। ਹਜੇ ਵੀ ਪ੍ਰਸ਼ਾਸਨ ਵੱਲੋਂ ਸਾਡੇ ਡੀਸੀ ਸਾਹਿਬ ਵੀ ਪਹੁੰਚ ਗਏ ਸੀ, ਐਸਐਸਪੀ ਸਾਹਿਬ ਵੀ ਆ ਗਏ, ਪ੍ਰਸ਼ਾਸਨ ਵੱਲੋਂ ਬਚਾਅ ਕਾਰਜ ਜਾਰੀ ਨੇ।
ਐਸਐਚਓ ਮਲੌਦ ਨੂੰ ਇੱਕ ਕੰਟਰੋਲ ਰੂਮ ਰਾਹੀਂ ਇਨਫੋਰਮੇਸ਼ਨ ਆਈ ਕਿ ਇੱਕ ਟੈਂਪੋ ਨਹਿਰ 'ਚ ਡਿੱਗ ਗਿਆ ਹੈਗਾ ਅਤੇ ਉਹਦੇ ਵਿੱਚ ਸਵਾਰੀਆਂ ਸੀਗੀਆਂ ਅਤੇ ਸਾਰੀ ਸਵਾਰੀਆਂ ਪਾਣੀ 'ਚ ਅੰਦਰ ਗਿਰ ਗਈਆਂ ਅਤੇ ਇਮੀਡੀਏਟਲੀ ਐਸਐਚਓ ਪੰਜ ਮਿੰਟ 'ਚ ਹੀ ਪਹੁੰਚ ਗਿਆ ਸੀਗਾ ਅਤੇ ਇਨੀਸ਼ੀਅਲ ਐਸਟੀਮੇਟ 'ਚ ਪਤਾ ਲੱਗਿਆ ਕਿ ਚੌਵੀ ਪੈਸੇਂਜਰ ਸੀਗੇ ਅਤੇ ਇੱਕ ਡਰਾਈਵਰ ਸੀਗਾ ਅਤੇ ਹੁਣ ਤੱਕ ਬਾਈ ਪਾਣੀ 'ਚੋਂ ਕੱਢ ਲਏ ਹੈ ਅਤੇ ਇੱਕ ਹੋਰ ਸ਼ਾਇਦ ਲੋਕੇਟ ਹੋ ਗਿਆ ਸੀਗਾ ਅਤੇ ਹੁਣ ਜਾ ਕੇ ਪਤਾ ਲੱਗ ਜਾਏਗਾ।
ਜੀ ਜੀ ਠੀਕ ਹੈ ਜੀ।
ਅਤੇ I think ਉੱਨੀ ਅਠਾਰਾਂ ਜਾਂ ਉੱਨੀ ਦੇ ਤਕਰੀਬਨ ਠੀਕ ਠਾਕ ਨੇ ਅਤੇ ਇਲਾਜ ਵੀ ਕਰਵਾ ਰਹੇ, ਕੁਛ ਆਪਣਾ ਇਲਾਜ ਕਰਾ ਕੇ ਘਰੇ ਜਾ ਚੁੱਕੇ ਹੈ।
ਤੇ ਐਕਸਪਾਇਰ ਕਿੰਨੇ ਹੋਏ ਮੈਡਮ ਟੋਟਲ?
ਚਾਰ ਦਾ ਹੁਣ ਤੱਕ ਜੋ ਡਾਕਟਰ ਸਾਹਿਬ ਨੇ ਦੱਸਿਆ ਹੈਗਾ, ਦੋ ਬੱਚੇ, ਇੱਕ ਲੇਡੀ ਹੈ ਅਤੇ ਇੱਕ ਇੱਥੇ ਜੋ ਲੇਡੀ ਐਡਮਿਟਡ ਹੈ ਉਹਦਾ ਹਸਬੈਂਡ ਹੈਗਾ।
ਮੇਰਾ ਬੇਟਾ ਮਾਨਕਾਲ ਵਿਆਹ ਆ, ਉੱਥੋਂ ਦੀ ਗੱਡੀ ਦੀ ਇਹ। ਸਾਨੂੰ ਰਾਤ ਪਤਾ ਲੱਗਿਆ, ਉਹ ਇੱਥੇ ਆ ਗਿਆ ਉਰੇ। ਠੀਕ ਹੈ ਜੀ।
ਤੇ ਹੁਣ ਕੌਣ ਲਾਪਤਾ ਜੀ?
ਪੰਜ ਬੰਦੇ ਹੋਰ ਕਹਿੰਦੇ ਲਾਪਤਾ। ਇੱਕ ਸਾਡੀ ਗੁੱਡੀ ਆਉਂਦੀ ਹੈ, ਨਾਲ ਆਪਾਂ ਗੱਲ ਕਰ, ਮੇਰੇ ਬੇਟੇ ਦੀ ਸਾਲੀ, ਉਹ ਨਹੀਂ ਮਿਲ ਰਹੀ।
ਤੇ ਲੱਗਿਆ ਪਤਾ ਵੀ ਇਹ ਕਿਵੇਂ ਹੋਇਆ ਹਾਦਸਾ, ਤੁਹਾਨੂੰ ਕੋਈ ਦੱਸਿਆ ਹੋਣਾ ਉਹਨਾਂ ਨੇ?
ਰਾਤ ਇੱਦਾਂ ਨਹੀਂ ਪਤਾ ਵੀ ਕਿਵੇਂ ਗੱਡੀ ਪਰਲੇ ਜਾਂ ਇੱਧਰ ਆਉਂਦੀ ਸੀ, ਉਧਰ ਪਾਸੇ ਕਿਵੇਂ ਗਈ, ਹਜੇ ਕੋਈ ਚੰਗੀ ਤਰ੍ਹਾਂ ਨਹੀਂ ਪਤਾ ਲੱਗਿਆ।
ਤੇ ਹੁਣ ਫਿਰ ਕਿਸ ਤਰ੍ਹਾਂ ਭਾਲ ਕਰ ਰਹੇ ਹੋ ਉਹਨਾਂ ਦੀ ਜਿਹੜੇ ਲਾਪਤਾ ਨੇ? ਕੋਈ ਇੱਥੇ ਹੁਣ ਤੱਕ ਕੋਈ ਮਿਲੀ ਮਦਦ ਪ੍ਰਸ਼ਾਸਨ?
ਨਹੀਂ, ਹਾਲੇ ਤਾਂ ਉਹ ਤੁਰੇ ਨੇ ਉੱਥੋਂ, ਆਉਂਦੇ ਨੇ ਉਹ।
ਅੱਛਾ।
ਜਿਹੜੇ ਬੰਦੇ ਹਜੇ ਗਾਇਬ ਨੇ, ਉਹ ਹੁਣ ਤੁਰੇ ਨੇ ਉੱਥੋਂ ਮਾਨਕਾਲੋਂ।
ਕਿੰਨੇ ਕੁ ਲੋਕ ਸੀਗੇ ਵਿੱਚ ਸਵਾਰ ਇਹਦੇ?
ਚੌ ਪੱਚੀ ਛੱਬੀ ਕਹਿੰਦੇ ਸੀਗੇ ਜੀ।
ਕਿਹੜੀ ਗੱਡੀ ਕਿਹੜੀ ਸੀ ਇਹ?
ਆਹ ਛੋਟਾ ਹਾਥੀ।
ਸਾਢੇ ਕੁ ਨੌ ਵਜੇ ਵੀਰੇ ਪਿੰਡ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਹੋਈ ਸੀਗੀ ਵੀ ਇਸ ਤਰ੍ਹਾਂ ਕਰਕੇ ਨਾ ਉੱਥੇ ਕੋਈ ਗੱਡੀ ਡੇਪੀ, ਉੱਥੇ ਹੈਲਪ ਲਈ ਬੰਦਿਆਂ ਦੀ ਲੋੜ ਆ, ਉੱਥੇ ਪਹੁੰਚੋ। ਬਹੁਤ ਸਾਡੇ ਪਿੰਡ ਤੋਂ ਵੀ, ਝਾਮਣ ਤੋਂ ਵੀ, ਜਗੇੜੇ ਤੋਂ ਵੀ, ਭੀੜ ਤੋਂ ਵੀ ਬਹੁਤ ਇੱਥੇ ਨੌਜਵਾਨ ਆ ਗਏ, ਸਹਿਯੋਗ ਦਿੱਤਾ ਉਹਨਾਂ ਨੇ। ਗੱਡੀ ਛੋਟਾ ਹਾਥੀ ਸੀਗਾ ਵੀਰੇ, ਨੈਣਾ ਦੇਵੀ ਯਾਤਰਾ ਤੋਂ ਆ ਰਹੇ ਸੀਗੇ। ਉਹ ਇਸ ਤਰ੍ਹਾਂ ਇੱਥੇ ਕੋਈ ਪਤਾ ਨਹੀਂ ਕੋਈ ਲਾਈਟ ਲੂਟ ਪੈ ਗਈ ਜਾਂ ਕੀ ਗੱਲਬਾਤ ਹੋਈ, ਉਹ ਗੱਡੀ ਇੱਥੇ ਨਹਿਰ ਦੇ ਵਿੱਚ ਡਿੱਗ ਪਈ ਸੀ।
ਤੇ ਕਿਹੜੀ ਨਹਿਰ ਹੈ ਜੀ?
ਇਹ ਬਠਿੰਡਾ ਬ੍ਰਾਂਚ ਆ ਵੀਰੇ।
ਤੇ ਪਤਾ ਲੱਗਿਆ ਕਿੰਨੇ ਕੁ ਬੰਦੇ ਗੱਡੀ 'ਚ ਸੀਗੇ?
ਵੀਰੇ ਕੋਈ ਕਰੰਟ ਨਹੀਂ ਪਤਾ ਹੈਗਾ, ਉਹ ਉਹਨਾਂ ਦਾ ਜਿਹੜਾ ਡਰਾਈਵਰ ਸੀਗਾ ਉਹ ਦੱਸਣਾ ਕੋਈ ਚੌਵੀ ਪੱਚੀ ਕਹਿ ਦਿੰਦੇ ਸੀ, ਕਦੇ ਛੱਬੀ ਸਤਾਈ ਕਹਿ ਦਿੰਦੇ ਸੀ, ਪ੍ਰੋਪਰ ਗਿਣਤੀ ਨਹੀਂ ਸੀਗੀ।
ਹੁਣ ਤੱਕ ਲੱਗਦਾ ਕਿ ਕਿੰਨੇ ਕੁ ਬੰਦਿਆਂ ਨੂੰ ਬਚਾਇਆ ਗਿਆ ਜਾਂ ਕਿੰਨੇ?
ਸੋਲਾਂ ਸਤਾਰਾਂ ਬੰਦੇ ਵੀਰੇ ਰਿਕਵਰ ਹੋ ਗਏ ਰਾਤ। ਐਸਐਚਓ ਸਾਹਿਬ ਸੀਗੇ, ਡੀਐਸਪੀ ਸਾਹਿਬ ਸੀਗੇ ਇੱਥੇ ਮੌਕੇ ਤੇ, ਸਾਰੇ ਪ੍ਰਸ਼ਾਸਨ ਸੀਗਾ। ਪੁਲਿਸ ਦੇ ਜਵਾਨਾਂ ਨੇ ਖੁਦ ਵਿੱਚ ਜਾ ਕੇ ਉਹਨਾਂ ਨੇ ਬ- ਬੱਚੇ ਕੱਢੇ ਵਿੱਚੋਂ।
ਕੁਛ ਪਤਾ ਲੱਗਿਆ ਵੀ ਕੋਈ ਡੈੱਡ ਬੋਡੀ ਵੀ?
ਤੇ ਤੁਸੀਂ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਸਟੇਟਮੈਂਟ ਦੇ ਰਹੀ ਹੈ ਕਿ ਲੋਕਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਥਾਨਕ ਲੋਕੀ ਵੀ ਉੱਥੇ ਮੌਜੂਦ ਨੇ। ਇਹ ਹਾਦਸਾ ਜਿਹੜਾ ਹੈ ਰਾਤ ਵੇਲੇ ਵਾਪਰਿਆ ਤੇ ਇਹ ਕਹਿ ਸਕਦੇ ਨੇ ਕਿ ਕੀ ਪਤਾ ਜਿਹੜਾ ਡਰਾਈਵਰ ਸੀਗਾ ਉਸ ਨੂੰ ਨੀਂਦ ਆ ਗਈ ਹੋਵੇ ਜਾਂ ਫਿਰ ਚੱਕਰ ਆ ਗਿਆ ਹੋਵੇ, ਕੁਝ ਵੀ ਕਹਿ ਸਕਦੇ ਹਾਂ। ਹਾਲਾਂਕਿ ਪੁਲਿਸ ਇਸ ਦੇ ਵਿੱਚ ਤਫਤੀਸ਼ ਕਰ ਰਹੀ ਹੈ, ਕੀ ਕੁਝ ਪੂਰਾ ਮਾਮਲਾ ਹੈ ਇਹ ਦੇਖਣ ਵਾਲੀ ਗੱਲ ਹੈ। ਪੁਲਿਸ ਜਿਹੜੀ ਹੈ ਅੱਗੇ ਕੀ ਕੁਝ ਸਟੇਟਮੈਂਟ ਦਿੰਦੀ ਹੈ, ਕੀ ਕੁਝ ਇਸ ਦੇ ਵਿੱਚ ਫੈਕਟ ਨਿਕਲ ਕੇ ਸਾਹਮਣੇ ਆਉਂਦੇ ਨੇ, ਇਹ ਦੇਖਣਾ ਹੋਵੇਗਾ।
ਹੁਣ ਇੱਕ ਹੋਰ ਹਾਦਸੇ ਦੇ ਬਾਰੇ ਗੱਲ ਕਰ ਲੈਂਦੇ ਹਾਂ। ਇੱਕ ਹੋਰ ਹਾਦਸਾ ਵਾਪਰਿਆ ਹੈ ਜਿੱਥੇ ਇੱਕ ਪਰਿਵਾਰ ਮਾਤਾ ਚਿੰਤਪੁਰਨੀ ਦੇ ਦਰਸ਼ਨ ਤੋਂ ਬਾਅਦ ਵਾਪਸ ਆ ਰਹੇ ਸੀ। ਇਸ ਪੂਰਾ ਪਰਿਵਾਰ ਜਿਹੜਾ ਸੀ ਉਹ ਇੱਕ ਗੱਡੀ ਦੇ ਵਿੱਚ ਸਵਾਰ ਸੀ। ਗੱਡੀ ਦੋ ਐਕਟਿਵਾ ਸਵਾਰ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦੀ ਹੈ, ਜਿਸ ਤੋਂ ਬਾਅਦ ਉਹ ਐਕਟਿਵਾ ਸਵਾਰ ਘਾਇਲ ਹੋ ਜਾਂਦੇ ਨੇ। ਹਾਲਾਂਕਿ ਜਾਨੀ ਨੁਕਸਾਨ ਨਹੀਂ ਹੋਇਆ ਵਾ, ਬਟ ਇਹ ਹਾਦਸਾ ਵਾਪਰਿਆ ਵਾ। ਜਿਸ ਤਰੀ ਜਿਸ ਤਰੀਕੇ ਦੇ ਨਾਲ ਇਹ ਟਿੱਪਰ ਦੇ ਵਿੱਚ ਸਵਾਰ ਹੋ ਕੇ ਲੋਕੀ ਨੈਣਾ ਮਾਤਾ ਤੋਂ ਦਰਸ਼ਨ ਕਰਕੇ ਵਾਪਸ ਆ ਰਹੇ ਸੀ, ਉਸੇ ਤਰੀਕੇ ਦੇ ਨਾਲ ਇਹ ਪਰਿਵਾਰ ਵੀ ਮਾਤਾ ਚਿੰਤਪੁਰਨੀ ਦੇ ਦਰਸ਼ਨ ਤੋਂ ਬਾਅਦ ਪਰਤ ਰਹੇ ਸੀ, ਜਿਸ ਦੌਰਾਨ ਰਸਤੇ ਦੇ ਵਿੱਚ ਇਹ ਹਾਦਸਾ ਹੋਇਆ। ਤੇ ਹਾਦਸੇ ਦੀ ਗੱਲ ਸਾਹਮਣੇ ਆਈ ਕਿ ਹਾਦਸਾ ਕਿਉਂ ਹੋਇਆ। ਹਾਦਸੇ ਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਡਰਾਈਵਰ ਜਿਹੜਾ ਸੀ ਉਹਨੂੰ ਚੱਕਰ ਆ ਗਿਆ ਸੀ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਕਿ ਇਸ ਤਰੀਕੇ ਦੇ ਦੀ ਲਾਪਰਵਾਹੀ ਹੋਈ ਹੋਊਗੀ ਟਿੱਪਰ ਚਾਲਕ ਦੇ ਨਾਲ ਵੀ?
ਹਾਂ, ਕਿਹਾ ਇਹ ਜਾ ਸਕਦਾ ਹੈ, ਪਰ ਪੁਲਿਸ ਦੀ ਤਫਤੀਸ਼ ਦੇ ਵਿੱਚ ਬਾਕੀ ਚੀਜ਼ਾਂ ਸਾਹਮਣੇ ਨਿਕਲ ਕੇ ਆਉਣਗੀਆਂ। ਇਹ ਦੇਖਿਆ ਜਾਂਦਾ ਹੈ ਕਿ ਲੋਕੀ ਜਿਹੜੇ ਨੇ ਕਈ ਵਾਰ ਦਰਸ਼ਨ ਕਰਨ ਦੇ ਲਈ ਜਾਂਦੇ ਨੇ ਪਹਾੜੀ ਏਰੀਆਜ਼ ਦੇ ਵਿੱਚ, ਕਿਉਂਕਿ ਗੱਡੀ ਚਲਾਉਣੀ ਹੁੰਦੀ ਹੈ, ਤੇ ਕਹਿਣਾ ਇਹ ਹੈ ਕਿ ਲੋਕਾਂ ਨੂੰ ਰੈਸਟ ਕਰਕੇ ਨਿਕਲਣਾ ਚਾਹੀਦਾ ਹੈ, ਕਿਉਂਕਿ ਅਚਾਨਕ ਚੱਕਰ ਆ ਗਿਆ, ਇਸ ਦਾ ਮਤਲਬ ਇਹੀ ਹੈ ਕਿ ਬੰਦੇ ਨੂੰ ਥਕਾਨ ਹੋਵੇਗੀ, ਉਸ ਵਿਅਕਤੀ ਨੂੰ ਥਕਾਨ ਹੋਵੇਗੀ ਜੋ ਡਰਾਈਵਰ ਗੱਡੀ ਚਲਾ ਰਿਹਾ ਹੁੰਦਾ ਹੈ। ਹਾਲਾਂਕਿ ਇਹ ਇਹ ਖੁਸ਼ਕਿਸਮਤੀ ਰਹੀ ਕਿ ਕੋਈ ਵੀ ਇਸ ਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ, ਜਿਹੜਾ ਐਕਸੀਡੈਂਟ ਦੀ ਗੱਲ ਅਸੀਂ ਕਰ ਰਹੇ ਹਾਂ, ਪਰ ਜਿਹੜਾ ਟਿੱਪਰ ਚਾਲਕ ਸੀਗਾ ਉਸ ਦੀ ਲਾਪਰਵਾਹੀ ਵੀ ਕਹਿ ਸਕਦੇ ਹਾਂ ਤੇ ਇੱਕ ਤਰੀਕੇ ਦੇ ਨਾਲ ਪੁਲਿਸ ਜਿਹੜੀ ਹੈ ਇਸ ਦੇ ਵਿੱਚ ਅੱਗੇ ਜਾਂਚ ਕਰੇਗੀ ਕਿ ਕਿਸੇ ਨੇ ਪਿੱਛੋਂ ਟੱਕਰ ਮਾਰੀ ਹੈ, ਉਸ ਨੂੰ ਫੜਿਆ ਜਾਵੇਗਾ, ਫਿਰ ਆਸੇ-ਪਾਸੇ ਜਿਹੜੇ ਵੀ ਸੀਸੀਟੀਵੀ ਫੁਟੇਜ ਨੇ ਉਸ ਨੂੰ ਖੰਗਾਲਿਆ ਜਾਵੇਗਾ, ਫਿਰ ਇਸ ਦੇ ਵਿੱਚ ਖੁਲਾਸੇ ਹੋ ਸਕਦੇ ਨੇ।
ਤੇ ਤੁਸੀਂ ਵੀ ਸਾਵਧਾਨ ਰਹੋ। ਜੇਕਰ ਤੁਸੀਂ ਵੀ ਪਹਾੜਾਂ ਤੇ ਜਾ ਰਹੇ ਹੋ, ਮਾਤਾ ਦੇ ਦਰਸ਼ਨ ਕਰਨ ਲਈ ਜਾ ਰਹੇ ਹੋ ਜਾਂ ਘੁੰਮਣ ਲਈ ਜਾ ਰਹੇ ਹੋ, ਧਿਆਨ ਰੱਖੋ ਕਿ ਉਨੀ ਹੀ ਸਵਾਰੀ ਲੈ ਕੇ ਜਾਓ ਜਿੰਨੀ ਲੋੜ ਹੋਵੇ, ਲੋੜ ਤੋਂ ਵੱਧ ਸਵਾਰੀਆਂ ਨਾ ਬਿਠਾਓ ਤੇ ਧਿਆਨ ਰੱਖੋ ਕਿ ਉਹੀ ਗੱਡੀ ਲੈ ਕੇ ਜਾਓ ਜੋ ਪਹਾੜਾਂ ਤੇ ਚੱਲ ਸਕੇ। ਫਿਲਹਾਲ ਅੱਜ ਦੇ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ News State Punjab Haryana Himachal. ਧੰਨਵਾਦ।